ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮਲੋਟ ਦੇ ਇੱਕ ਥਾਣੇ ਵਿੱਚ ਥਾਣੇਦਾਰ ਰਾਜਵੀਰ ਸਿੰਘ ਇੱਕ ਬਜ਼ੁਰਗ ਨੂੰ ਬਹੁਤ ਜ਼ਿਆਦਾ ਕੁੱਟ ਰਿਹਾ ਸੀ, ਉਸ ਨੂੰ ਟੌਰਚਰ ਕਰ ਰਿਹਾ ਸੀ। ਸਾਰੇ ਸਿਪਾਹੀ ਜਿੰਨੇ ਵੀ ਉੱਥੇ ਥਾਣੇ 'ਚ ਸੀ, ਸਭ ਇਹ ਦੇਖ ਰਹੇ ਸੀ। ਉਹਨਾਂ ਨੂੰ ਉਸ ਬਜ਼ੁਰਗ ਤੇ ਬਹੁਤ ਜ਼ਿਆਦਾ ਤਰਸ ਆ ਰਿਹਾ ਸੀ, ਪਰ ਉਹ ਥਾਣੇਦਾਰ ਅੱਗੇ ਕੁਝ ਕਰ ਨਹੀਂ ਸਕਦੇ ਸੀ। ਥਾਣੇਦਾਰ ਉਸ ਬਜ਼ੁਰਗ ਨੂੰ ਕਹਿ ਰਿਹਾ ਸੀ ਕਿ ਤੇਰੇ ਘਰ ਤੋਂ ਇੰਨਾ ਨਸ਼ਾ ਮਿਲਿਆ ਹੈ, ਤੂੰ ਨਸ਼ਾ ਵੇਚਦਾ ਹੈ, ਪਿੰਡ ਵਿੱਚ ਤੂੰ ਲੋਕਾਂ ਨੂੰ ਸਮਝਾਉਂਦਾ ਹੈ ਕਿ ਨਸ਼ਾ ਨਹੀਂ ਕਰਨਾ ਚਾਹੀਦਾ, ਇਸ ਤੋਂ ਦੂਰ ਰਹਿਣਾ ਚਾਹੀਦਾ ਹੈ, ਤੇ ਤੂੰ ਆਪ ਨਸ਼ਾ ਵੇਚਦਾ ਹੈ, ਦੱਸ ਉਹ ਨਸ਼ਾ ਕਿੱਥੋਂ ਲੈ ਕੇ ਆਇਆ ਸੀ? ਤਾਂ ਬਜ਼ੁਰਗ ਕਹਿੰਦਾ ਹੈ ਕਿ ਸਾਹਿਬ ਜੀ, ਮੈਨੂੰ ਉਸ ਨਸ਼ੇ ਬਾਰੇ ਨਹੀਂ ਪਤਾ, ਮੈਂ ਨਸ਼ਾ ਨਹੀਂ ਵੇਚਦਾ, ਮੇਰੇ ਘਰ ਵਿੱਚੋਂ ਨਸ਼ਾ ਕਿਵੇਂ ਆਇਆ ਇਸ ਬਾਰੇ ਮੈਂ ਨਹੀਂ ਜਾਣਦਾ। ਪਰ ਥਾਣੇਦਾਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਬਜ਼ੁਰਗ ਬਾਰ-ਬਾਰ ਇਹੀ ਗੱਲ ਕਹਿਣ ਲੱਗ ਰਿਹਾ ਸੀ। ਤਾਂ ਬਜ਼ੁਰਗ ਜਦੋਂ ਜਮਾਂ ਦੁਖੀ ਹੋ ਜਾਂਦਾ ਹੈ ਤਾਂ ਥਾਣੇਦਾਰ ਉਸ ਨੂੰ ਹੋਰ ਜ਼ਿਆਦਾ ਕੁੱਟਦਾ ਹੈ। ਕੁੱਟੇ ਤੋਂ ਬਾਅਦ ਥਾਣੇਦਾਰ ਕਹਿੰਦਾ ਹੈ ਕਿ ਜੇ ਤੂੰ ਮੇਰੀ ਇੱਕ ਗੱਲ ਮੰਨ ਲੇਗਾ ਤਾਂ ਤੈਨੂੰ ਛੱਡ ਦਿੱਤਾ ਜਾਵੇਗਾ, ਤੇਰੇ ਤੇ ਕੋਈ ਕੇਸ ਨਹੀਂ ਬਣਾਇਆ ਜਾਵੇਗਾ, ਤੈਨੂੰ ਘਰੇ ਭੇਜ ਦਿੱਤਾ ਜਾਵੇਗਾ। ਤਾਂ ਦੋਸਤੋ, ਥਾਣੇਦਾਰ ਕਿਹੜੀ ਗੱਲ ਉਸ ਕੋਲੇ ਮਨਵਾਉਣਾ ਚਾਹੁੰਦਾ ਸੀ ਤੇ ਆਖਿਰ ਉਹ ਬਜ਼ੁਰਗ ਨੂੰ ਕਿਵੇਂ ਫਸਾ ਕੇ ਥਾਣੇ ਵਿੱਚ ਲੈ ਕੇ ਆਇਆ ਸੀ, ਇਹ ਪੂਰੀ ਕਹਾਣੀ ਜਾਣਨ ਵਾਸਤੇ ਤੁਸੀਂ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਇਸ ਤੋਂ ਪਹਿਲਾਂ ਕਹਾਣੀ ਸ਼ੁਰੂ ਕਰੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦੱਬ ਦਿਓ ਤਾਂ ਕਿ ਸਾਡੀ ਨਵੀਆਂ ਅਪਲੋਡ ਹੋਣ ਵਾਲੀਆਂ ਵੀਡੀਓਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਮਲੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਮੁਖੀਆ ਦਾ ਨਾਂ ਸੀ ਬਲਵਿੰਦਰ। ਬਲਵਿੰਦਰ ਦੇ ਦੋ ਮੁੰਡੇ ਸੀ। ਜਿਹੜਾ ਵੱਡਾ ਮੁੰਡਾ ਸੀ ਉਸ ਦਾ ਨਾਂ ਸੀ ਸੁਖਦੀਪ ਤੇ ਜਿਹੜਾ ਛੋਟਾ ਮੁੰਡਾ ਸੀ ਉਸ ਦਾ ਨਾਂ ਸੀ ਗਗਨਦੀਪ। ਉਹ ਬਜ਼ੁਰਗ ਖੇਤੀਬਾੜੀ ਕਰਕੇ ਆਪਦੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਮੱਧਮ ਵਰਗ ਦਾ ਉਹਨਾਂ ਦਾ ਪਰਿਵਾਰ ਸੀ, ਨਾ ਤਾਂ ਉਹਨਾਂ ਕੋਲ ਜ਼ਿਆਦਾ ਪੈਸਾ ਸੀ ਤੇ ਨਾ ਹੀ ਪੈਸਿਆਂ ਦੀ ਇੰਨੀ ਜ਼ਿਆਦਾ ਤੰਗੀ ਸੀ। ਤਾਂ ਫਿਰ ਜਿਹੜੀ ਉਸ ਬਜ਼ੁਰਗ ਦੀ ਭੈਣ ਸੀ ਉਸ ਕੋਲੇ ਕੋਈ ਔਲਾਦ ਨਹੀਂ ਸੀ, ਉਸ ਦੇ ਵਿਆਹ ਨੂੰ ਬਹੁਤ ਸਾਲ ਹੋ ਚੁੱਕੇ ਸੀ। ਤਾਂ ਫਿਰ ਬਲਵਿੰਦਰ ਆਪਦੇ ਛੋਟੇ ਮੁੰਡੇ ਨੂੰ ਆਪਦੀ ਭੈਣ ਨੂੰ ਦੇ ਦਿੰਦਾ ਹੈ। ਛੋਟੇ ਮੁੰਡੇ ਦੀ ਉਮਰ ਹਜੇ ਚਾਰ ਸਾਲ ਸੀ। ਉਸ ਦੀ ਭੈਣ ਉਸ ਮੁੰਡੇ ਨੂੰ ਲਿਜਾ ਕੇ ਪਾਲਣ ਲੱਗ ਜਾਂਦੀ ਹੈ ਤੇ ਉਸ ਨੂੰ ਤੇ ਉਸ ਨੂੰ ਆਪਦਾ ਪੁੱਤ ਬਣਾ ਲੈਂਦੀ ਹੈ। ਐਸੇ ਤਰ੍ਹਾਂ ਬਲਵਿੰਦਰ ਆਪਦੇ ਵੱਡੇ ਮੁੰਡੇ ਨਾਲ ਉੱਥੇ ਜ਼ਿੰਦਗੀ ਕੱਟ ਰਿਹਾ ਸੀ। ਉਸ ਦੀ ਘਰਵਾਲੀ ਤੇ ਵੱਡਾ ਮੁੰਡਾ ਬੜੇ ਖੁਸ਼ ਰਹਿੰਦੇ ਸੀ। ਐਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਸੀ। ਪਰ ਇੱਕ ਦਿਨ ਉਸ ਦੀ ਘਰਵਾਲੀ ਇਸ ਦੁਨੀਆ ਤੋਂ ਚਲੀ ਜਾਂਦੀ ਹੈ। ਜਿਵੇਂ ਉਸ ਦੀ ਘਰਵਾਲੀ ਇਸ ਦੁਨੀਆ ਤੋਂ ਗਈ ਸੀ ਤਾਂ ਬਲਵਿੰਦਰ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਉਸ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਬਲਵਿੰਦਰ ਜਮਾਂ ਹੀ ਟੁੱਟ ਜਾਂਦਾ ਹੈ, ਪਰ ਫਿਰ ਵੀ ਉਹ ਹੌਸਲਾ ਨਹੀਂ ਛੱਡਦਾ, ਜੀਣ ਦੀ ਆਸ ਨਹੀਂ ਛੱਡਦਾ। ਐਸੇ ਤਰ੍ਹਾਂ ਔਖਾ ਸੌਖਾ ਉਹ ਆਪਦੀ ਜ਼ਿੰਦਗੀ ਕੱਟਦਾ ਰਹਿੰਦਾ ਹੈ ਤੇ ਆਪਦੇ ਵੱਡੇ ਮੁੰਡੇ ਸਹਾਰੇ ਜ਼ਿੰਦਗੀ ਜੀਣ ਲੱਗ ਜਾਂਦਾ ਹੈ। ਪਰ ਬਲਵਿੰਦਰ ਦੀ ਜ਼ਿੰਦਗੀ 'ਚ ਬਹੁਤ ਮੁਸ਼ਕਲਾਂ ਲਿਖੀਆਂ ਹੋਈਆਂ ਸੀ, ਬਹੁਤ ਹੀ ਸੰਘਰਸ਼ ਲਿਖਿਆ ਹੋਇਆ ਸੀ ਤੇ ਬਹੁਤ ਹੀ ਦੁੱਖ ਲਿਖੇ ਹੋਏ ਸੀ। ਥੋੜ੍ਹੇ ਦਿਨਾਂ ਬਾਅਦ ਉਸ ਦਾ ਵੱਡਾ ਮੁੰਡਾ ਇੱਕ ਐਕਸੀਡੈਂਟ 'ਚ ਮਾਰਿਆ ਜਾਂਦਾ ਹੈ।
ਜਿਵੇਂ ਉਸ ਦਾ ਵੱਡਾ ਮੁੰਡਾ ਮਰਿਆ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ, ਕਿਉਂਕਿ ਉਸ ਦੀ ਘਰ ਵਾਲੀ ਵੀ ਉਸ ਨੂੰ ਛੱਡ ਕੇ ਚਲੀ ਗਈ ਸੀ ਤੇ ਉਸ ਦਾ ਮੁੰਡਾ ਵੀ ਉਸ ਨੂੰ ਛੱਡ ਕੇ ਚਲਾ ਗਿਆ ਸੀ। ਦੋਸਤੋ, ਮਾਪਿਓ ਦੇ ਜਵਾਨ ਮੁੰਡੇ ਜਦੋਂ ਇਸ ਦੁਨੀਆ ਤੋਂ ਚਲੇ ਜਾਣ, ਇਹ ਉਸ ਮਾਪਿਓ ਨੂੰ ਹੀ ਪਤਾ ਹੁੰਦਾ ਹੈ ਕਿ ਉਹਨਾਂ ਤੇ ਕੀ ਬੀਤਦੀ ਹੈ। ਉਹ ਜਿਉਂਦੇ ਜੀ ਮਰ ਜਾਂਦੇ ਨੇ, ਪਰ ਰੱਬ ਨੇ ਦਿੱਤੀ ਜ਼ਿੰਦਗੀ ਤਾਂ ਜੀਣੀ ਪੈਂਦੀ ਹੈ, ਚਾਹੇ ਕਿਸੇ ਤਰੀਕੇ ਨਾਲ ਜੀਣ, ਚਾਹੇ ਔਖੇ ਹੋ ਕੇ ਜੀਣ, ਚਾਹੇ ਸੌਖੇ ਹੋ ਕੇ ਜੀਣ। ਐਸੇ ਤਰ੍ਹਾਂ ਬਲਵਿੰਦਰ ਆਪਦੇ ਦਿਨ ਕੱਟਣ ਲੱਗ ਜਾਂਦਾ ਹੈ, ਔਖਾ ਸੌਖਾ ਆਪਦੀ ਜ਼ਿੰਦਗੀ ਨੂੰ ਲੰਘਾਉਣ ਲੱਗ ਜਾਂਦਾ ਹੈ। ਹੁਣ ਉਸ ਨੂੰ ਆਪਦੇ ਛੋਟੇ ਮੁੰਡੇ ਦੀ ਯਾਦ ਆਉਣ ਲੱਗੀ ਸੀ, ਪਰ ਛੋਟਾ ਮੁੰਡਾ ਉਸ ਨੇ ਆਪਦੀ ਭੈਣ ਨੂੰ ਦੇ ਦਿੱਤਾ ਸੀ, ਉਹ ਉਸ ਨੂੰ ਵਾਪਸ ਨਹੀਂ ਲਿਆ ਸਕਦਾ ਸੀ। ਐਸੇ ਤਰ੍ਹਾਂ ਬਲਵਿੰਦਰ ਹੌਲੀ ਹੌਲੀ ਜ਼ਿੰਦਗੀ ਜੀ ਰਿਹਾ ਸੀ। ਤਾਂ ਉਹ ਫੈਸਲਾ ਕਰਦਾ ਹੈ ਕਿ ਜਿੰਨੇ ਵੀ ਮੁੰਡੇ ਹੈ ਪਿੰਡ ਦੇ ਜਾਂ ਜਿੰਨੇ ਵੀ ਮੁੰਡੇ ਨਸ਼ੇ ਕਰਦੇ ਹੈ, ਉਹ ਉਹਨਾਂ ਦਾ ਨਸ਼ਾ ਛੁਡਾਵੇਗਾ, ਉਹਨਾਂ ਨੂੰ ਸਹੀ ਰਾਹ ਤੇ ਲਿਆਵੇਗਾ। ਉਹਨੇ ਆਪਦਾ ਜ਼ਿੰਦਗੀ ਦਾ ਇਹ ਮਕਸਦ ਬਣਾ ਲਿਆ ਸੀ। ਤਾਂ ਫਿਰ ਉਹ ਮੁੰਡਿਆਂ ਨੂੰ ਮਿਲਦਾ ਹੈ ਤੇ ਉਹਨਾਂ ਨੂੰ ਨਸ਼ਾ ਛੱਡਣ ਵਾਸਤੇ ਪ੍ਰੇਰਿਤ ਕਰਦਾ ਹੈ। ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਸੀ ਤਾਂ ਬਲਵਿੰਦਰ ਸਿੰਘ ਉਹ ਚੀਜ਼ ਪ੍ਰੋਵਾਈਡ ਕਰਵਾਉਂਦਾ ਸੀ। ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦਾ ਸੀ ਤੇ ਨਾਲੇ ਉਹਨਾਂ ਦਾ ਇਲਾਜ ਕਰਵਾਉਂਦਾ ਸੀ। ਚੰਗੇ ਹਸਪੀਟਲਾਂ 'ਚ ਉਹਨਾਂ ਦਾ ਇਲਾਜ ਕਰਵਾਉਂਦਾ ਹੈ। ਜਿਹੜਾ ਮੁੰਡਾ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਸ ਨੂੰ ਉਹ ਨਾਲ ਲੈ ਕੇ ਉਸ ਦਾ ਇਲਾਜ ਕਰਵਾਉਣਾ ਚਾਲੂ ਕਰ ਦਿੰਦਾ ਹੈ। ਐਸੇ ਤਰ੍ਹਾਂ ਹੁਣ ਤੱਕ ਉਸਨੇ ਬਾਰਾਂ ਮੁੰਡਿਆਂ ਦੇ ਨਸ਼ੇ ਛੁਡਾ ਦਿੱਤੇ ਸੀ। ਬਾਕੀ ਤੇਰਾਂ ਮੁੰਡੇ ਹੋਰ ਸੀ ਜਿਨ੍ਹਾਂ ਦੇ ਬਲਵਿੰਦਰ ਨਸ਼ੇ ਛੁਡਾਉਣਾ ਚਾਹੁੰਦਾ ਸੀ। ਬਲਵਿੰਦਰ ਨੇ ਮਨ ਵਿੱਚ ਠਾਣ ਲਿਆ ਸੀ ਕਿ ਉਹ ਪਿੰਡ ਨੂੰ ਨਸ਼ਿਆਂ ਤੋਂ ਦੂਰ ਰੱਖੇਗਾ। ਐਸੇ ਤਰ੍ਹਾਂ ਬਲਵਿੰਦਰ ਨੇ ਆਪਦੀ ਜ਼ਿੰਦਗੀ ਦਾ ਮਕਸਦ ਬਣਾ ਲਿਆ ਸੀ। ਐਸੇ ਤਰ੍ਹਾਂ ਉਹ ਜ਼ਿੰਦਗੀ ਜੀ ਰਿਹਾ ਸੀ। ਬਲਵਿੰਦਰ ਕੋਲੇ ਇੱਕ ਛੋਟੀ ਜਿਹੀ ਜ਼ਮੀਨ ਦਾ ਟੁਕੜਾ ਸੀ, ਜਿਹੜੀ ਕਿ ਰੋਡ ਤੇ ਲੱਗਦੀ ਸੀ, ਮੇਨ ਹਾਈਵੇ ਤੇ ਲੱਗਦੀ ਸੀ ਤੇ ਉਸ ਜ਼ਮੀਨ ਦੀ ਕੀਮਤ ਵੀ ਬਹੁਤ ਜ਼ਿਆਦਾ ਸੀ। ਬਹੁਤ ਲੋਕ ਉਸ ਕੋਲੇ ਵੇਚਣ ਵਾਸਤੇ ਪੁੱਛਣ ਵਾਸਤੇ ਆਉਂਦੇ ਨੇ, ਪਰ ਬਲਵਿੰਦਰ ਕਹਿੰਦਾ ਹੈ ਕਿ ਇਹ ਮੇਰੀ ਕੀਮਤੀ ਨਿਸ਼ਾਨੀ ਹੈ, ਮੈਂ ਇਸ ਨੂੰ ਵੇਚ ਨਹੀਂ ਸਕਦਾ। ਬਹੁਤ ਲੋਕਾਂ ਨੇ ਜ਼ੋਰ ਲਾਇਆ, ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ, ਪਰ ਬਲਵਿੰਦਰ ਨੇ ਉਹ ਜ਼ਮੀਨ ਵੇਚਣ ਵਾਸਤੇ ਹਾਂ ਨਹੀਂ ਕੀਤੀ। ਹੁਣ ਕਈ ਲੋਕ ਉੱਥੇ ਆਪਦਾ ਪ੍ਰੋਜੈਕਟ ਸ਼ੁਰੂ ਕਰਨਾ ਚਾਹੁੰਦੇ ਸੀ, ਤਾਂ ਉਹ ਸੋਚਦੇ ਨੇ ਕਿ ਇਹ ਜ਼ਮੀਨ ਕਿਵੇਂ ਆਪਾਂ ਆਪਦੇ ਨਾਮ ਕਰਵਾਈਏ, ਕਿਵੇਂ ਇਸ ਕੋਲੇ ਲਈਏ। ਤਾਂ ਬਲਵਿੰਦਰ ਦੀਆਂ ਮਿੰਨਤਾਂ ਕਰਦੇ ਨੇ, ਉਹ ਹਰ ਤਰੀਕਾ ਅਪਣਾਉਂਦੇ ਨੇ ਜਿਸ ਨਾਲ ਬਲਵਿੰਦਰ ਜ਼ਮੀਨ ਵੇਚਣ ਨੂੰ ਤਿਆਰ ਹੋ ਜੇ। ਹੁਣ ਬਲਵਿੰਦਰ ਇਕੱਲਾ ਰਹਿੰਦਾ ਸੀ, ਉਸ ਤੇ ਉਹ ਕੋਈ ਦਾਅ ਵੀ ਨਹੀਂ ਪਾ ਸਕਦੇ ਸੀ, ਕਿਉਂਕਿ ਇੱਕ ਇਕੱਲੇ ਬਜ਼ੁਰਗ ਨੂੰ ਉਹ ਕੀ ਦਾਅ ਪਾ ਸਕਦੇ ਨੇ, ਕਾਸ 'ਚ ਫਸਾ ਸਕਦੇ ਨੇ। ਐਸੇ ਤਰ੍ਹਾਂ ਹੁਣ ਜਿਹੜੇ ਬੰਦੇ ਉੱਥੇ ਪ੍ਰੋਜੈਕਟ ਬਣਾਉਣਾ ਚਾਹੁੰਦੇ ਸੀ, ਉਹ ਦੋ ਬੰਦੇ ਸੀ। ਉਹ ਸੋਚਦੇ ਨੇ ਕਿ ਇਸ ਨੂੰ ਫਸਾ ਕੇ ਇਸ ਦੀ ਜ਼ਮੀਨ ਤੇ ਆਪਾਂ ਕਬਜ਼ਾ ਕਰ ਲਈਏ। ਤਾਂ ਫਿਰ ਉਹ ਦਿਨ ਰਾਤ ਇਹ ਸਕੀਮਾਂ ਬਣਾਉਂਦੇ ਨੇ ਤੇ ਸਕੀਮਾਂ ਬਣਾ ਕੇ ਉਹਨਾਂ ਨੂੰ ਇੱਕ ਤਰਕੀਬ ਮਿਲ ਜਾਂਦੀ ਹੈ। ਉਹਨਾਂ ਦੇ ਪਿੰਡ ਨੂੰ ਜਿਹੜਾ ਥਾਣਾ ਲੱਗਦਾ ਸੀ, ਉਸ ਥਾਣੇ ਦੇ ਥਾਣੇਦਾਰ ਨੂੰ ਜਾ ਕੇ ਮਿਲਦੇ ਨੇ, ਜਿਹਦਾ ਨਾਂ ਸੀ ਰਾਜਵੀਰ ਸਿੰਘ। ਰਾਜਵੀਰ ਸਿੰਘ ਨੂੰ ਮੋਟੀ ਰਕਮ ਦੇਣ ਦਾ ਲਾਲਚ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਹ ਜੇ ਜ਼ਮੀਨ ਇੱਕ ਵਾਰ ਸਾਡੀ ਹੋ ਗਈ, ਤੈਨੂੰ ਹੋਰ ਵੀ ਜ਼ਿਆਦਾ ਪੈਸੇ ਦਿੱਤੇ ਜਾਣਗੇ। ਰਾਜਵੀਰ ਵੀ ਬੜੀ ਮੂੰਹ ਟੱਡ ਕੇ ਉਹਨਾਂ ਕੋਲੇ ਰਿਸ਼ਵਤ ਮੰਗਦਾ ਹੈ ਤੇ ਕਹਿੰਦਾ ਹੈ ਕਿ ਮੈਂ ਇੰਨੇ ਪੈਸੇ ਲਵਾਂਗਾ ਤਾਂ ਮੈਂ ਤੁਹਾਡਾ ਕੰਮ ਕਰ ਦੇਵਾਂਗਾ। ਉਹ ਲੋਕ ਚਾਹੁੰਦੇ ਸੀ ਕਿ ਬਲਵਿੰਦਰ ਦੇ ਘਰੇ ਨਸ਼ਾ ਰੱਖਿਆ ਜਾਵੇ ਤੇ ਉਸ ਤੋਂ ਬਾਅਦ ਰਾਜਵੀਰ ਉੱਥੇ ਰੇਡ ਕਰੇ ਤੇ ਬਲਵਿੰਦਰ ਨੂੰ ਨਸ਼ੇ ਵਿੱਚ ਫਸਾਇਆ ਜਾਵੇ। ਉਹਨਾਂ ਨੇ ਰਾਜਵੀਰ ਨੂੰ ਆਖ ਦਿੱਤਾ ਸੀ ਕਿ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਰ ਅੰਦਰ ਰੱਖਣਾ ਹੈ ਤਾਂ ਕਿ ਅਸੀਂ ਉਸ ਜ਼ਮੀਨ ਤੇ ਕਬਜ਼ਾ ਕਰ ਲਈਏ। ਜਿਸ ਵੀ ਤਰੀਕੇ ਨਾਲ ਉਹ ਜ਼ਮੀਨ ਦੇਣਾ ਚਾਹੁੰਦਾ ਹੈ, ਉਸ ਵੀ ਤਰੀ- ਉਸੇ ਤਰੀਕੇ ਨਾਲ ਅਸੀਂ ਜ਼ਮੀਨ ਲੈਣ ਨੂੰ ਤਿਆਰ ਹਾਂ। ਪਹਿਲਾਂ ਤੁਸੀਂ ਉਸ ਨੂੰ ਟੌਰਚਰ ਕਰਿਓ, ਜੇ ਉਹ ਜ਼ਮੀਨ ਵੇਚਣ ਵਾਸਤੇ ਮੰਨਦਾ ਹੈ ਤਾਂ ਠੀਕ ਹੈ, ਜੇ ਨਹੀਂ ਮੰਨਦਾ ਤਾਂ ਅਸੀਂ ਉਸ ਤੇ ਕਬਜ਼ਾ ਕਰ ਲਵਾਂਗੇ।
ਐਸੇ ਤਰ੍ਹਾਂ ਉਹਨਾਂ ਨੇ ਰਾਜਵੀਰ ਥਾਣੇਦਾਰ ਨੂੰ ਪੂਰੀ ਗੱਲ ਸਮਝਾ ਦਿੱਤੀ ਸੀ ਕਿ ਕਿਸ ਤਰ੍ਹਾਂ ਕੀ ਕਰਨਾ ਹੈ। ਤਾਂ ਫਿਰ ਉਹ ਦੋਵੇਂ ਜਣੇ ਕਿਧਰੋਂ ਨਸ਼ਾ ਖਰੀਦ ਕੇ ਲਿਆਂਦੇ ਨੇ ਤੇ ਨਸ਼ਾ ਖਰੀਦ ਕੇ ਬਲਵਿੰਦਰ ਦੇ ਘਰੇ ਜਾ ਕੇ ਚੋਰੀ ਚੁਪੀਤੇ ਰੱਖ ਆਉਂਦੇ ਨੇ। ਹੁਣ ਬਲਵਿੰਦਰ ਨੂੰ ਇਸ ਚੀਜ਼ ਦਾ ਨਹੀਂ ਸੀ ਪਤਾ, ਤਾਂ ਫਿਰ ਉਹ ਥਾਣੇਦਾਰ ਨੂੰ ਸੂਚਨਾ ਦੇ ਦਿੰਦੇ ਨੇ ਕਿ ਹੁਣ ਮੌਕਾ ਹੈ, ਹੁਣ ਤੁਸੀਂ ਉੱਥੇ ਰੇਡ ਪਾ ਸਕਦੇ ਹੋ। ਤਾਂ ਥਾਣੇਦਾਰ ਉੱਥੇ ਰੇਡ ਮਾਰਨ ਵਾਸਤੇ ਆਉਂਦਾ ਹੈ। ਰੇਡ ਮਾਰਨ ਵਾਸਤੇ ਜਿਵੇਂ ਉਹ ਘਰੇ ਆਇਆ ਸੀ ਤਾਂ ਬਲਵਿੰਦਰ ਉਸ ਨੂੰ ਬਾਹਰ ਅੱਗੇ ਹੀ ਮਿਲ ਜਾਂਦਾ ਹੈ। ਤਾਂ ਬਲਵਿੰਦਰ ਨੂੰ ਕਹਿੰਦਾ ਹੈ ਕਿ ਤੇਰੇ ਘਰ ਦੀ ਤਲਾਸ਼ੀ ਲੈਣੀ ਹੈ। ਤਾਂ ਅੱਗੋਂ ਬਲਵਿੰਦਰ ਕਹਿੰਦਾ ਹੈ ਕਿ ਸਾਹਿਬ ਜੀ, ਮੇਰੇ ਘਰ ਦੀ ਤਲਾਸ਼ੀ ਕਿਉਂ ਲੈਣਾ ਚਾਹੁੰਦੇ ਹੋ? ਮੇਰੇ ਘਰ ਵਿੱਚ ਇੱਦਾਂ ਦਾ ਕੀ ਹੈ? ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੈਂ ਆਪਦੀ ਜ਼ਿੰਦਗੀ ਨੂੰ ਚੰਗੇ ਰਾਹ ਤੇ ਲਾਇਆ ਹੈ। ਪਰ ਥਾਣੇਦਾਰ ਉਸ ਦੀ ਇੱਕ ਨਹੀਂ ਸੁਣਦਾ ਤੇ ਉਸ ਨੂੰ ਸਾਈਡ ਤੇ ਕਰਕੇ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦਾ ਹੈ। ਹੁਣ ਥਾਣੇਦਾਰ ਨੂੰ ਤਾਂ ਪਤਾ ਹੀ ਸੀ ਕਿ ਉਸਨੇ ਨਸ਼ਾ ਕਿੱਥੇ ਰੱਖਿਆ ਹੈ। ਉਹ ਜਾ ਕੇ ਉਸ ਨਸ਼ੇ ਨੂੰ ਚੱਕ ਲੈਂਦਾ ਹੈ ਤੇ ਆ ਕੇ ਬਲਵਿੰਦਰ ਨੂੰ ਗਿੱਚੀ ਤੋਂ ਫੜ ਲੈਂਦਾ ਹੈ, ਉਸ ਦਾ ਕਾਲਰ ਫੜ ਲੈਂਦਾ ਹੈ ਤੇ ਕਹਿੰਦਾ, ਇਹ ਕੀ ਹੈ? ਤੂੰ ਇੰਨਾ ਨਸ਼ਾ ਵੇਚਦਾ ਹੈ, ਪਿੰਡ ਵਾਲਿਆਂ ਨੂੰ ਸਮਝਾਉਂਦਾ ਹੈ ਕਿ ਨਸ਼ਾ ਨਹੀਂ ਕਰਨਾ ਚਾਹੁੰਦਾ, ਨਹੀਂ ਕਰਨਾ ਚਾਹੀਦਾ, ਤੇ ਤੂੰ ਆਪ ਨਸ਼ੇ ਦਾ ਵਪਾਰੀ ਬਣਿਆ ਫਿਰਦਾ ਹੈ। ਇੰਨਾ ਨਸ਼ਾ ਤੇਰੇ ਕੋਲ ਕਿੱਥੇ ਆਇਆ? ਮੈਨੂੰ ਸੱਚ ਸੱਚ ਦੱਸ, ਨਹੀਂ ਤਾਂ ਤੇਰੇ ਤੇ ਬਹੁਤ ਵੱਡੀ ਕਾਰਵਾਈ ਕੀਤੀ ਜਾਵੇਗੀ। ਹੁਣ ਬਲਵਿੰਦਰ ਨੂੰ ਤਾਂ ਇਸ ਬਾਰੇ ਕੁਝ ਨਹੀਂ ਪਤਾ ਸੀ। ਉਹ ਵੀ ਹੈਰਾਨ ਸੀ ਕਿ ਉਸਦੇ ਘਰ ਵਿੱਚੋਂ ਇਹ ਨਸ਼ਾ ਕਿਸ ਨੇ ਰੱਖ ਦਿੱਤਾ। ਉਸ ਨੂੰ ਨਹੀਂ ਸੀ ਪਤਾ ਕਿ ਉਸ ਨਾਲ ਕੌਣ ਦੁਸ਼ਮਣੀ ਕੱਢਣਾ ਚਾਹੁੰਦਾ ਹੈ, ਪਰ ਉਸ ਨੂੰ ਇੰਨਾ ਕੁ ਤਾਂ ਪਤਾ ਲੱਗਿਆ ਸੀ ਕਿ ਕੋਈ ਉਸ ਨੂੰ ਫਸਾਉਣਾ ਚਾਹੁੰਦਾ ਹੈ। ਤਾਂ ਬਲਵਿੰਦਰ ਨੂੰ ਥਾਣੇ ਲਿਆਇਆ ਜਾਂਦਾ ਹੈ ਤੇ ਥਾਣੇ ਲਿਆ ਕੇ ਉਸ ਨੂੰ ਬਹੁਤ ਜ਼ਿਆਦਾ ਕੁੱਟਿਆ ਜਾਂਦਾ ਹੈ ਤੇ ਟੌਰਚਰ ਕੀਤਾ ਜਾਂਦਾ ਹੈ। ਐਸੇ ਤਰ੍ਹਾਂ ਪੰਜ ਦਿਨ ਲੰਘ ਜਾਂਦੇ ਨੇ। ਪੰਜ ਦਿਨਾਂ ਵਿੱਚ ਥਾਣੇਦਾਰ ਨੇ ਪੂਰੀ ਰੜਕ ਕੱਢ ਲਿੱਤੀ ਸੀ ਉਸ ਨੂੰ ਕੁੱਟ-ਕੁੱਟ ਕੇ। ਉਹ ਚਾਹੁੰਦਾ ਸੀ ਕਿ ਇਹ ਅੱਧ ਮਰਿਆ ਹੋ ਜੇ ਤੇ ਜੋ ਮੈਂ ਕਹਾਂ ਉਹ ਕਰਨ ਵਾਸਤੇ ਤਿਆਰ ਹੋ ਜੇ। ਪਰ ਜੋ ਬਲਵਿੰਦਰ ਸੀ, ਉਸ ਨੂੰ ਨਹੀਂ ਸੀ ਪਤਾ ਕਿ ਇਹ ਸਭ ਕੁਝ ਉਸ ਦੀ ਜ਼ਮੀਨ ਕਰਕੇ ਹੋ ਰਿਹਾ ਹੈ। ਉਹ ਤਾਂ ਸੋਚਦਾ ਸੀ ਕਿ ਕੋਈ ਉਸ ਨੂੰ ਫਸਾਉਣਾ ਚਾਹੁੰਦਾ ਹੈ। ਤਾਂ ਉਹ ਥਾਣੇਦਾਰ ਨੂੰ ਬਾਰ-ਬਾਰ ਦੱਸਦਾ ਸੀ ਕਿ ਮੈਂ ਇਹ ਨਸ਼ਾ ਨਹੀਂ ਵੇਚਦਾ, ਮੈਂ ਇੱਦਾਂ ਦੇ ਕੰਮ ਨਹੀਂ ਕਰਦਾ, ਤੁਸੀਂ ਮੇਰਾ ਯਕੀਨ ਕਰੋ। ਪਰ ਥਾਣੇਦਾਰ ਉਸ ਦੀ ਅੱਗੋਂ ਇੱਕ ਨਹੀਂ ਸੁਣਦਾ ਸੀ, ਕਿਉਂਕਿ ਥਾਣੇਦਾਰ ਨੂੰ ਸਭ ਗੱਲਾਂ ਪਤਾ ਸੀ। ਐਸੇ ਤਰ੍ਹਾਂ ਬਲਵਿੰਦਰ ਨੂੰ ਬਹੁਤ ਜ਼ਿਆਦਾ ਸਤਾਇਆ ਜਾਂਦਾ ਹੈ, ਇੱਕ ਬਜ਼ੁਰਗ ਨੂੰ ਬਹੁਤ ਜ਼ਿਆਦਾ ਕੁੱਟਿਆ ਜਾਂਦਾ ਹੈ। ਉਸ ਥਾਣੇ ਵਿੱਚ ਜਿੰਨੇ ਵੀ ਸਿਪਾਹੀ ਸੀ, ਹਵਲਦਾਰ ਸੀ, ਸਭ ਇਹ ਖੜ੍ਹੇ ਤਮਾਸ਼ਾ ਦੇਖਦੇ ਸੀ। ਉਹ ਕੁਝ ਕਰ ਨਹੀਂ ਸਕਦੇ ਸੀ, ਕਿਉਂਕਿ ਥਾਣੇਦਾਰ ਅੱਗੇ ਉਹਨਾਂ ਦਾ ਜ਼ੋਰ ਨਹੀਂ ਚੱਲਦਾ ਸੀ। ਥਾਣੇਦਾਰ ਬਹੁਤ ਜ਼ਿਆਦਾ ਰਿਸ਼ਵਤਖੋਰ ਸੀ ਤੇ ਲੋਕਾਂ ਨਾਲ ਨਾਇਨਸਾਫੀ ਕਰਦਾ ਸੀ। ਉਹ ਹਰੇਕ ਕੋਲੇ ਲਗਭਗ ਰਿਸ਼ਵਤ ਮੰਗਦਾ ਹੁੰਦਾ ਸੀ। ਐਸੇ ਤਰ੍ਹਾਂ ਹੁਣ ਉਹ ਬਜ਼ੁਰਗ ਨੂੰ ਕੁੱਟ ਰਿਹਾ ਸੀ ਤੇ ਕੁੱਟ ਕੇ ਉਹ ਬਜ਼ੁਰਗ ਨੂੰ ਕਹਿੰਦਾ ਹੈ ਕਿ ਜੇ ਤੂੰ ਇੱਥੋਂ ਜਾਣਾ ਚਾਹੁੰਦਾ, ਜੇ ਚਾਹੁੰਦਾ ਤੇ ਅਸੀਂ ਤੈਨੂੰ ਛੱਡ ਦਈਏ, ਤਾਂ ਮੈਂ ਜਿਵੇਂ ਕਵਾਂਗਾ ਤੂੰ ਉਵੇਂ ਕਰ। ਤਾਂ ਫਿਰ ਬਲਵਿੰਦਰ ਸਿੰਘ ਅੱਗੋਂ ਹੱਥ ਜੋੜ ਕੇ ਖੜ੍ਹ ਜਾਂਦਾ ਹੈ ਤੇ ਥਾਣੇਦਾਰ ਨੂੰ ਦ- ਕਹਿੰਦਾ ਹੈ ਕਿ ਦੱਸੋ ਮੈਨੂੰ ਕੀ ਕਰਨਾ ਹੋਵੇਗਾ। ਤਾਂ ਅੱਗੋਂ ਥਾਣੇਦਾਰ ਕਹਿੰਦਾ ਹੈ ਕਿ ਜਿਹੜੀ ਤੇਰੇ ਕੋਲੇ ਜ਼ਮੀਨ ਹੈ, ਉਹ ਮੈਂ ਜੋ ਕਹਾਂਗਾ ਉਹਨਾਂ ਦੇ ਨਾਮ ਕਰ ਦੇ। ਜਿਵੇਂ ਬਲਵਿੰਦਰ ਸਿੰਘ ਨੇ ਇਹ ਸੁਣਿਆ ਸੀ ਤਾਂ ਉਸ ਨੂੰ ਸਾਰਾ ਮੈਟਰ ਸਮਝ ਆ ਗਿਆ ਸੀ ਕਿ ਕਿਉਂ ਉਸ ਨੂੰ ਫਸਾਇਆ ਗਿਆ ਹੈ ਕਿ ਤੇ ਕਿਸ ਨੇ ਉਸਦੇ ਘਰ ਵਿੱਚ ਨਸ਼ਾ ਰੱਖਿਆ ਹੈ। ਤਾਂ ਫਿਰ ਉਹ ਕਹਿੰਦਾ ਹੈ ਕਿ ਇਹ ਨਹੀਂ ਹੋ ਸਕਦਾ, ਚਾਹੇ ਤੁਸੀਂ ਮੈਨੂੰ ਕੁੱਟੋ ਮਾਰੋ, ਜੋ ਮਰਜ਼ੀ ਸਜ਼ਾ ਦਿਓ, ਪਰ ਮੈਂ ਉਹ ਜ਼ਮੀਨ ਆਪਦੀ ਨਹੀਂ ਵੇਚਾਂਗਾ, ਚਾਹੇ ਤੁਸੀਂ ਜੋ ਮਰਜ਼ੀ ਕਰ ਲਵੋ। ਹੁਣ ਥਾਣੇਦਾਰ ਨੂੰ ਹੋਰ ਜ਼ਿਆਦਾ ਗੁੱਸਾ ਆ ਗਿਆ ਸੀ। ਉਹ ਬੜਾ ਬੇਰਹਿਮੀ ਨਾਲ ਉਸ ਬਜ਼ੁਰਗ ਨੂੰ ਕੁੱਟਣ ਲੱਗ ਜਾਂਦਾ ਹੈ। ਉਸ ਥਾਣੇ ਵਿੱਚ ਇੱਕ ਕਾਂਸਟੇਬਲ ਸੀ, ਜਿਹਦਾ ਨਾਂ ਸੀ ਬਲਰਾਜ। ਬਲਰਾਜ ਨੂੰ ਉਸ ਬਜ਼ੁਰਗ ਤੇ ਬਹੁਤ ਜ਼ਿਆਦਾ ਤਰਸ ਆ ਰਿਹਾ ਸੀ, ਕਿਉਂਕਿ ਬਲਰਾਜ ਨੂੰ ਉਸ ਬਜ਼ੁਰਗ ਦੀ ਸਾਰੀ ਕਹਾਣੀ ਪਤਾ ਸੀ। ਬਲਰਾਜ ਨੂੰ ਪਤਾ ਸੀ ਕਿ ਆਖਿਰ ਸੱਚਾਈ ਕੀ ਹੈ। ਤਾਂ ਬਲਰਾਜ ਸਿੰਘ ਸੋਚਦਾ ਹੈ ਕਿ ਇਸ ਤਰ੍ਹਾਂ ਤਾਂ ਥਾਣੇਦਾਰ ਉਸ ਨੂੰ ਮਾਰ ਦੇਵੇਗਾ, ਕਿਉਂ ਨਾ ਮੈਂ ਸੱਚ ਦਾ ਸਾਥ ਦੇਵਾਂ, ਇਸ ਨੂੰ ਨਿਆਂ ਦਿਵਾਵਾਂ। ਤਾਂ ਫਿਰ ਉਹ ਆਪ ਜਾ ਕੇ ਐਸਪੀ ਨੂੰ ਉਸ ਦੀ ਸ਼ਿਕਾਇਤ ਕਰਦਾ ਹੈ ਤੇ ਐਸਪੀ ਨੂੰ ਬਲਵਿੰਦਰ ਸਿੰਘ ਦੀ ਪੂਰੀ ਕਹਾਣੀ ਸੁਣਾਉਂਦਾ ਹੈ ਕਿ ਕਿਸ ਤਰ੍ਹਾਂ ਥਾਣੇਦਾਰ ਰਾਜਵੀਰ ਨੇ ਉਸ ਨੂੰ ਫਸਾਇਆ ਹੈ ਤੇ ਉਸ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰ ਰਿਹਾ ਹੈ ਤੇ ਉਸ ਨੂੰ ਹੋ ਸਕਦਾ ਹੈ ਉਹ ਥਾਣੇ ਵਿੱਚ ਮਾਰ ਹੀ ਦੇਵੇ। ਐਸਪੀ ਸਾਹਿਬ ਨੇ ਬਲਰਾਜ ਦੀ ਪੂਰੀ ਗੱਲ ਸੁਣੀ ਸੀ। ਪੂਰੀ ਗੱਲ ਸੁਣ ਕੇ ਐਸਪੀ ਸਾਹਿਬ ਬਹੁਤ ਜ਼ਿਆਦਾ ਗੁੱਸੇ 'ਚ ਹੋ ਗਏ ਸੀ। ਉਹ ਸੋਚਦੇ ਨੇ ਕਿ ਉਹਨਾਂ ਦੇ ਜ਼ਿਲ੍ਹੇ ਦੇ ਇੱਕ ਥਾਣੇ ਵਿੱਚ ਇੱਕ ਬਜ਼ੁਰਗ ਨਾਲ ਇੰਨਾ ਧੱਕਾ ਹੋ ਰਿਹਾ ਹੈ, ਇਹ ਉਸ ਨੂੰ ਬਰਦਾਸ਼ਤ ਨਹੀਂ, ਕਿਉਂਕਿ ਐਸਪੀ ਸਾਹਿਬ ਬਹੁਤ ਇਮਾਨਦਾਰੀ ਨਾਲ ਆਪਦੀ ਡਿਊਟੀ ਕਰਦੇ ਸੀ ਤੇ ਗਰੀਬਾਂ ਨੂੰ ਨਿਆਂ ਦਿਵਾਉਂਦੇ ਸੀ। ਜਿਹਦੇ ਨਾਲ ਵੀ ਧੱਕਾ ਹੁੰਦਾ ਸੀ ਤਾਂ ਉਹ ਉਸ ਦਾ ਸਾਥ ਜ਼ਰੂਰ ਦਿੰਦੇ ਸੀ। ਬਲਰਾਜ ਦੀ ਗੱਲ ਸੁਣ ਕੇ ਐਸਪੀ ਸਾਹਿਬ ਉੱਥੋਂ ਸਿੱਧਾ ਉਸ ਥਾਣੇ ਵਿੱਚ ਪਹੁੰਚ ਜਾਂਦੇ ਨੇ। ਥਾਣੇ ਵਿੱਚ ਜਾ ਕੇ ਐਸਪੀ ਸਾਹਿਬ ਥਾਣੇਦਾਰ ਰਾਜਵੀਰ ਨੂੰ ਪੁੱਛਦੇ ਨੇ ਕਿ ਇਸ ਬਜ਼ੁਰਗ ਨੂੰ ਅੰਦਰ ਕਿਉਂ ਬੰਦ ਕੀਤਾ ਹੈ? ਤਾਂ ਥਾਣੇਦਾਰ ਉਸ ਨੂੰ ਦੱਸਦਾ ਹੈ ਕਿ ਇਹ ਬਜ਼ੁਰਗ ਬਹੁਤ ਮਾੜੇ ਕੰਮ ਕਰਦਾ ਹੈ, ਇਹ ਨਸ਼ਾ ਵੇਚਦਾ ਹੈ। ਇਸ ਦੇ ਘਰ ਵਿੱਚ ਜਿਵੇਂ ਅਸੀਂ ਰੇਡ ਮਾਰੀ ਤਾਂ ਸਾਨੂੰ ਉੱਥੇ ਨਸ਼ਾ ਫੜਿਆ ਗਿਆ। ਤਾਂ ਫਿਰ ਐਸਪੀ ਸਾਹਿਬ ਕਹਿੰਦੇ ਨੇ ਕਿ ਤੁਹਾਨੂੰ ਉਸ ਨਸ਼ੇ ਬਾਰੇ ਕਿਵੇਂ ਪਤਾ ਲੱਗਿਆ? ਤਾਂ ਥਾਣੇਦਾਰ ਕਹਿੰਦਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇਹ ਨਸ਼ੇ ਵੇਚਦਾ ਹੈ, ਤਾਂ ਕਰਕੇ ਅਸੀਂ ਇਸ ਦੇ ਘਰ ਉੱਤੇ ਰੇਡ ਮਾਰੀ ਸੀ। ਤਾਂ ਫਿਰ ਐਸਪੀ ਸਾਹਿਬ ਉਸ ਬਜ਼ੁਰਗ ਬਲਵਿੰਦਰ ਸਿੰਘ ਕੋਲੇ ਜਾਂਦੇ ਨੇ ਤੇ ਉਸ ਕੋਲੇ ਉਸ ਦਾ ਨਾਮ ਪਤਾ ਪੁੱਛਦੇ ਨੇ ਤੇ ਪੁੱਛਦੇ ਨੇ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਨੇ। ਜਿਵੇਂ ਬਲਵਿੰਦਰ ਸਿੰਘ ਨੇ ਆਪਣਾ ਨਾਮ ਦੱਸਿਆ ਸੀ ਤੇ ਆਪਦੇ ਪਿੰਡ ਦਾ ਨਾਮ ਦੱਸਿਆ ਸੀ, ਤਾਂ ਸੁਣ ਕੇ ਐਸਪੀ ਸਾਹਿਬ ਇੱਕਦਮ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਰਿਸ਼ਤੇ ਵਿੱਚ ਇਹ ਉਸ ਦਾ ਮਾਮਾ ਲੱਗਦਾ ਸੀ। ਉਸ ਦੇ ਮਾਪਿਓ ਨੇ ਬਲਵਿੰਦਰ ਸਿੰਘ ਬਾਰੇ ਉਹਨੂੰ ਦੱਸ ਰੱਖਿਆ ਸੀ ਤੇ ਨਾਲੇ ਦੱਸ ਰੱਖਿਆ ਸੀ ਕਿ ਤੇਰਾ ਮਾਮਾ ਕਿਸ ਪਿੰਡ ਵਿੱਚ ਰਹਿੰਦਾ ਹੈ। ਉਸ ਨੂੰ ਲੱਗਿਆ ਇਹ ਉਸ ਦਾ ਮਾਮਾ ਹੀ ਹੈ, ਕਿਉਂਕਿ ਬਲਵਿੰਦਰ ਸਿੰਘ ਕੋਲੇ ਇੰਨਾ ਟਾਈਮ ਨਹੀਂ ਸੀ, ਉਹ ਪੜ੍ਹਾਈ 'ਚ ਬਹੁਤ ਜ਼ਿਆਦਾ ਬਿਜੀ ਸੀ। ਉਸਨੇ ਆਪਦੇ ਮਾਮੇ ਨੂੰ ਵੇਖਿਆ ਨਹੀਂ ਸੀ ਤੇ ਨਾ ਹੀ ਆਪਦੇ ਮਾਮੇ ਨੂੰ ਮਿਲਣ ਵਾਸਤੇ ਉਸਦੇ ਪਿੰਡ ਵਿੱਚ ਕਦੇ ਗਿਆ ਸੀ, ਤਾਂ ਕਰਕੇ ਉਸ ਨੂੰ ਆਪਦੇ ਮਾਮੇ ਦੀ ਜਾਣਕਾਰੀ ਨਹੀਂ ਸੀ। ਹੁਣ ਜਿਵੇਂ ਹੀ ਪਤਾ ਲੱਗਿਆ ਕਿ ਇਹ ਉਸਦਾ ਮਾਮਾ ਹੈ, ਤਾਂ ਫਿਰ ਉਸ ਨੂੰ ਬਹੁਤ ਜ਼ਿਆਦਾ ਥਾਣੇਦਾਰ ਤੇ ਗੁੱਸਾ ਆਉਂਦਾ ਹੈ ਤੇ ਥਾਣੇਦਾਰ ਨੂੰ ਸਬਕ ਸਿਖਾਉਣ ਬਾਰੇ ਸੋਚ ਲੈਂਦਾ ਹੈ। ਫਿਰ ਐਸਪੀ ਸਾਹਿਬ ਬਲਵਿੰਦਰ ਸਿੰਘ ਨੂੰ ਦੱਸਦੇ ਨੇ ਕਿ ਮੈਂ ਤੁਹਾਡਾ ਭਾਣਜਾ, ਮੈਂ ਤੁਹਾਡੀ ਭੈਣ ਦਾ ਮੁੰਡਾ ਹਾਂ। ਐਸੇ ਤਰ੍ਹਾਂ ਜਿਵੇਂ ਬਲਵਿੰਦਰ ਸਿੰਘ ਨੂੰ ਪਤਾ ਲੱਗਦਾ ਹੈ ਕਿ ਇਹ ਉਸ ਦਾ ਛੋਟਾ ਮੁੰਡਾ ਗਗਨਦੀਪ ਹੈ, ਤਾਂ ਉਹ ਇੱਕਦਮ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਨੇ। ਫਿਰ ਉਹ ਸਾਰੀ ਕਹਾਣੀ ਆਪਦੇ ਛੋਟੇ ਮੁੰਡੇ ਨੂੰ ਦੱਸਦੇ ਨੇ ਕਿ ਕਿਸ ਤਰ੍ਹਾਂ ਮੈਂ ਤੈਨੂੰ ਆਪਦੀ ਭੈਣ ਨੂੰ ਗੋਦ ਦੇ ਦਿੱਤਾ ਸੀ, ਮੇਰਾ ਇੱਕ ਹੋਰ ਮੁੰਡਾ ਸੀ, ਤੇਰਾ ਇੱਕ ਹੋਰ ਵੱਡਾ ਭਾਈ ਸੀ, ਉਸ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਹੈ। ਇਹ ਗੱਲ ਸੁਣਦੇ ਹੀ ਗਗਨਦੀਪ ਹੈਰਾਨ ਰਹਿ ਜਾਂਦਾ ਹੈ ਕਿ ਉਸ ਦੇ ਮਾਪਿਓ ਉਸ ਦੇ ਅਸਲੀ ਮਾਪਿਓ ਨਹੀਂ ਹੈ, ਉਸ ਦਾ ਜੋ ਅਸਲੀ ਪਿਤਾ ਹੈ ਉਹ ਤਾਂ ਜੇਲ੍ਹ ਵਿੱਚ ਕੁੱਟ ਖਾ ਰਿਹਾ ਹੈ। ਤਾਂ ਫਿਰ ਉਹ ਥਾਣੇਦਾਰ ਕੋਲੇ ਜਾਂਦਾ ਹੈ ਤੇ ਥਾਣੇਦਾਰ ਨੂੰ ਜਾ ਕੇ ਦੱਸਦਾ ਹੈ ਕਿ ਜਿਸ ਨੂੰ ਤੁਸੀਂ ਕੁੱਟ ਰਹੇ ਹੋ, ਜਿਸ ਨੂੰ ਤੁਸੀਂ ਨਸ਼ੇ ਦੇ ਕੇਸ ਵਿੱਚ ਅੰਦਰ ਫਸਾਇਆ, ਉਹ ਮੇਰੇ ਪਿਤਾ ਜੀ ਹੈ। ਥਾਣੇਦਾਰ ਨੇ ਜਿਵੇਂ ਇਹ ਗੱਲ ਸੁਣੀ ਸੀ ਤਾਂ ਉਸਦੀਆਂ ਅੱਖਾਂ ਟੱਡੀਆਂ ਟਡਾਈਆਂ ਰਹਿ ਗਈਆਂ ਸੀ। ਥਾਣੇਦਾਰ ਨੂੰ ਹੁਣ ਪਤਾ ਲੱਗ ਗਿਆ ਸੀ ਕਿ ਹੁਣ ਉਹ ਕਸੂਤਾ ਫਸ ਚੁੱਕਿਆ ਹੈ, ਹੁਣ ਉਸ ਦੀ ਨੌਕਰੀ ਜਾਵੇਗੀ।
ਤਾਂ ਐਸਪੀ ਸਾਹਿਬ ਉਸ ਨੂੰ ਕਹਿੰਦੇ ਨੇ ਕਿ ਤੇਰੀ ਨੌਕਰੀ ਤਾਂ ਹੁਣ ਪੱਕਾ ਹੀ ਜਾਵੇਗੀ। ਤਾਂ ਥਾਣੇਦਾਰ ਹੱਥ ਜੋੜ ਕੇ ਖੜ ਜਾਂਦਾ ਹੈ ਤੇ ਮਾਫ ਕਰਨ ਵਾਸਤੇ ਕਹਿੰਦਾ ਹੈ। ਅੱਗੋਂ ਐਸਪੀ ਸਾਹਿਬ ਕਹਿੰਦੇ ਨੇ ਕਿ ਜੇ ਮੈਂ ਤੈਨੂੰ ਮਾਫ ਕਰ ਦਿੱਤਾ, ਤੂੰ ਲਾਲਚ ਵਿੱਚ ਆ ਕੇ ਹੋਰ ਵੀ ਗਰੀਬਾਂ ਨੂੰ ਸਤਾਏਂਗਾ, ਉਹਨਾਂ ਨਾਲ ਨਾ ਇਸੇ ਤਰ੍ਹਾਂ ਕਰੇਂਗਾ, ਇਸ ਕਰਕੇ ਤੈਨੂੰ ਮਾਫ ਨਹੀਂ ਕੀਤਾ ਜਾ ਸਕਦਾ। ਹਾਂ, ਤੈਨੂੰ ਸਜ਼ਾ ਤੋਂ ਬਚਾਇਆ ਜਾ ਸਕਦਾ ਹੈ, ਜੇ ਤੂੰ ਮੇਰੇ ਕਹੇ ਮੁਤਾਬਿਕ ਕਰੇ ਤਾਂ ਤੈਨੂੰ ਸਜ਼ਾ ਘੱਟ ਹੋਵੇਗੀ, ਇਸ ਦੀ ਮੈਂ ਗਰੰਟੀ ਦਿੰਦਾ, ਨਹੀਂ ਤਾਂ ਤੇਰੇ ਖਿਲਾਫ ਇੰਨਾ ਸਖਤ ਕੇਸ ਬਣਾਇਆ ਜਾਵੇਗਾ ਕਿ ਤੂੰ ਜ਼ਿੰਦਗੀ ਭਰ ਜੇਲ੍ਹ ਵਿੱਚ ਸੜਦਾ ਫਿਰੇਂਗਾ। ਜਿਵੇਂ ਐਸਪੀ ਸਾਹਿਬ ਨੇ ਇਹ ਗੱਲ ਕਹੀ ਸੀ ਤਾਂ ਥਾਣੇਦਾਰ ਬਹੁਤ ਜ਼ਿਆਦਾ ਡਰ ਜਾਂਦਾ ਹੈ ਤੇ ਥਰ-ਥਰ ਕੰਬਣ ਲੱਗ ਜਾਂਦਾ ਹੈ। ਤਾਂ ਫਿਰ ਉਹ ਐਸਪੀ ਸਾਹਿਬ ਨੂੰ ਕਹਿੰਦਾ ਹੈ ਕਿ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗਾ। ਤਾਂ ਐਸਪੀ ਸਾਹਿਬ ਪੁੱਛਦੇ ਨੇ ਕਿ ਜਿਹੜਾ ਤੁਸੀਂ ਨਸ਼ਾ ਫੜਿਆ ਉਹ ਕਿੱਥੇ ਹੈ? ਤਾਂ ਥਾਣੇਦਾਰ ਉਸ ਨੂੰ ਉਹ ਨਸ਼ਾ ਲਿਆ ਕੇ ਦੇ ਦਿੰਦਾ ਹੈ। ਤਾਂ ਐਸਪੀ ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਤੁਹਾਨੂੰ ਇਹ ਨਸ਼ਾ ਫੜਾਇਆ ਹੈ, ਜਿਨ੍ਹਾਂ ਨੇ ਇਸ ਬਜ਼ੁਰਗ ਦੇ ਘਰੇ ਇਹ ਨਸ਼ਾ ਰੱਖਿਆ ਹੈ, ਹੁਣ ਤੁਹਾਨੂੰ ਉਹਨਾਂ ਦੇ ਘਰੇ ਇਹ ਨਸ਼ਾ ਰੱਖਣਾ ਹੈ ਤੇ ਉੱਥੇ ਹੀ ਰੇਡ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ। ਤਾਂ ਥਾਣੇਦਾਰ ਸਮਝ ਚੁੱਕਿਆ ਸੀ ਕਿ ਐਸਪੀ ਸਾਹਿਬ ਕੀ ਚਾਹੁੰਦੇ ਨੇ। ਐਸਪੀ ਸਾਹਿਬ ਚਾਹੁੰਦੇ ਸੀ ਕਿ ਜਿਹੜੇ ਲੋਕ ਨਿਰਦੋਸ਼ ਲੋਕਾਂ ਨੂੰ ਫਸਾਉਂਦੇ ਨੇ, ਜਦੋਂ ਉਹ ਫਸਦੇ ਨੇ ਉਹਨਾਂ ਨਾਲ ਕੀ ਬੀਤਦੀ ਹੈ, ਉਹ ਉਹਨਾਂ ਨਾਲ ਉਵੇਂ ਹੀ ਕਰਨਾ ਚਾਹੁੰਦਾ ਸੀ ਜਿਵੇਂ ਉਹਨਾਂ ਨੇ ਉਸਦੇ ਬਾਪੂ ਨਾਲ ਕੀਤੀ ਸੀ। ਤਾਂ ਥਾਣੇਦਾਰ ਨੂੰ ਸਾਰੀ ਕਹਾਣੀ ਸਮਝ ਆ ਗਈ ਸੀ। ਥਾਣੇਦਾਰ ਨਸ਼ਾ ਲੈ ਕੇ ਉਹਨਾਂ ਦੇ ਘਰੇ ਜਾਂਦਾ ਹੈ ਤੇ ਚੋਰੀ ਚਪੀਤੇ ਉਹਨਾਂ ਦੇ ਘਰੇ ਉਸੇ ਤਰ੍ਹਾਂ ਨਸ਼ਾ ਰੱਖਿਆ ਜਾਂਦਾ ਹੈ ਜਿਵੇਂ ਉਸਨੇ ਬਲਵਿੰਦਰ ਸਿੰਘ ਦੇ ਘਰੇ ਰੱਖਿਆ ਸੀ। ਤੇ ਥੋੜੀ ਦੇਰ ਬਾਅਦ ਉਹਨਾਂ ਦੇ ਘਰੇ ਰੇਡ ਮਾਰਦਾ ਹੈ। ਰੇਡ ਮਾਰ ਕੇ ਉਹਨਾਂ ਦੇ ਘਰੇ ਨਸ਼ਾ ਬਰਾਮਦ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਹੁਣ ਉਹ ਦੋਵੇਂ ਜਣੇ ਬਹੁਤ ਜ਼ਿਆਦਾ ਹੈਰਾਨ ਸੀ ਕਿ ਅਸੀਂ ਤਾਂ ਥਾਣੇਦਾਰ ਨੂੰ ਇੰਨੇ ਪੈਸੇ ਦਿੱਤੇ ਬਜ਼ੁਰਗ ਨੂੰ ਫਸਾਉਣ ਵਾਸਤੇ, ਉਸ ਦੀ ਜ਼ਮੀਨ ਲੈਣ ਵਾਸਤੇ, ਇਹ ਤਾਂ ਉਲਟਾ ਸਾਨੂੰ ਹੀ ਫਸਾ ਰਿਹਾ। ਤਾਂ ਥਾਣੇਦਾਰ ਅੱਗੇ ਹੱਥ ਜੋੜਨ ਲੱਗ ਜਾਂਦੇ ਨੇ ਤੇ ਮਾਫੀ ਮੰਗਦੇ ਨੇ। ਤਾਂ ਥਾਣੇਦਾਰ ਕਹਿੰਦਾ ਹੈ ਕਿ ਮਾਫੀ ਮੰਗਣੀ ਹੈ ਤਾਂ ਐਸਪੀ ਸਾਹਿਬ ਕੋਲੇ ਮੰਗੋ, ਹੁਣ ਮੇਰੇ ਹੱਥ ਵਿੱਚ ਕੁਝ ਨਹੀਂ ਹੈ, ਸਾਰੀ ਕਹਾਣੀ ਐਸਪੀ ਸਾਹਿਬ ਨੂੰ ਪਤਾ ਲੱਗ ਗਈ ਹੈ, ਹੁਣ ਤੁਸੀਂ ਫਸ ਚੁੱਕੇ ਹੋ। ਤਾਂ ਉਹਨਾਂ ਨੂੰ ਜੇਲ੍ਹ 'ਚ ਲਿਆਇਆ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਤੇ ਕੋਰਟ ਕੇਸ ਬਣਾਇਆ ਜਾਂਦਾ ਹੈ। ਐਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੀ ਕਰਨੀ ਦੀ ਸਜ਼ਾ ਦਿਲਾਈ ਜਾਂਦੀ ਹੈ। ਐਸਪੀ ਸਾਹਿਬ ਨੇ ਉਹਨਾਂ ਨੂੰ ਤਾਂ ਸਜ਼ਾ ਦੇ ਦਿੱਤੀ ਸੀ, ਪਰ ਹੁਣ ਰਹਿ ਗਿਆ ਸੀ ਥਾਣੇਦਾਰ। ਥਾਣੇਦਾਰ ਨੂੰ ਐਸਪੀ ਸਾਹਿਬ ਬਖਸ਼ਣਾ ਨਹੀਂ ਚਾਹੁੰਦੇ ਸੀ। ਉਹ ਸੋਚਦੇ ਨੇ ਕਿ ਇਹ ਐਵੇਂ ਹੋਰ ਕਿਸੇ ਨੂੰ ਫਸਾਵੇਗਾ, ਤਾਂ ਉਹ ਥਾਣੇਦਾਰ ਨੂੰ ਸਸਪੈਂਡ ਕਰ ਦਿੰਦੇ ਨੇ ਤੇ ਕਹਿੰਦੇ ਨੇ ਕਿ ਮੈਂ ਤੇਰੇ ਤੇ ਰਹਿਮ ਕੀਤਾ ਹੈ ਕਿ ਜੋ ਤੈਨੂੰ ਥਾਣੇ ਜੋ ਤੈਨੂੰ ਜੇਲ੍ਹ ਵਿੱਚ ਨਹੀਂ ਭੇਜਿਆ, ਪਰ ਹੁਣ ਤੇਰੀ ਨੌਕਰੀ ਜ਼ਿੰਦਗੀ ਭਰ ਵਾਸਤੇ ਗਈ, ਮੈਂ ਇਦਾਂ ਦਾ ਕੇਸ ਬਣਾਵਾਂਗਾ ਕਿ ਤੈਨੂੰ ਇਹ ਨੌਕਰੀ ਦੁਬਾਰੇ ਨਹੀਂ ਮਿਲੇਗੀ। ਫਿਰ ਐਸਪੀ ਸਾਹਿਬ ਇਦਾਂ ਦਾ ਕੇਸ ਤਿਆਰ ਕਰਦੇ ਨੇ ਕਿ ਥਾਣੇਦਾਰ ਪਰਮਾਨੈਂਟ ਲਈ ਘਰੇ ਬਹਿ ਜਾਂਦਾ ਹੈ। ਥਾਣੇਦਾਰ ਵੀ ਹੁਣ ਬਹੁਤ ਜ਼ਿਆਦਾ ਪਛਤਾ ਰਿਹਾ ਸੀ ਕਿ ਉਹਨੇ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਵਿੱਚ ਆਪਣੀ ਇੱਜ਼ਤ ਗਵਾ ਲਈ ਤੇ ਨਾਲੇ ਆਪਣੀ ਨੌਕਰੀ ਵੀ ਗਵਾ ਲਈ, ਪਰ ਹੁਣ ਪਛਤਾਵੇ ਤੋਂ ਕੀ ਬਣਦਾ ਸੀ। ਇੱਧਰ ਐਸਪੀ ਸਾਹਿਬ ਜੋ ਬੜੇ ਮਿਹਨਤੀ ਤੇ ਇਮਾਨਦਾਰ ਸੀ, ਉਹ ਇਸ ਤਰ੍ਹਾਂ ਕਰਨਾ ਨਹੀਂ ਚਾਹੁੰਦੇ ਸੀ, ਪਰ ਜਿੱਦਾਂ ਦੇ ਲੋਕ ਜਿਵੇਂ ਹੁੰਦੇ ਨੇ ਉਹਨਾਂ ਨੂੰ ਉਸ ਤਰ੍ਹਾਂ ਹੀ ਸਬਕ ਸਿਖਾਈਦਾ, ਉਹ ਉਸ ਤਰ੍ਹਾਂ ਦੀ ਭਾਸ਼ਾ ਸਮਝਦੇ ਨੇ। ਇਸੇ ਕਰਕੇ ਐਸਪੀ ਸਾਹਿਬ ਨੇ ਇਹ ਕਦਮ ਚੁੱਕਿਆ ਸੀ। ਤਾਂ ਐਸਪੀ ਸਾਹਿਬ ਆਪਦੇ ਪਿਤਾ ਨੂੰ ਲੈ ਕੇ ਆਪਦੇ ਭੈਣ ਦੇ ਘਰੇ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਆਪਦੇ ਪਿਤਾ ਦੇ ਪਿੰਡ ਵਿੱਚ ਰਹਿਣ ਵਾਸਤੇ ਰਾਜੀ ਕਰ ਲੈਂਦੇ ਨੇ। ਹੁਣ ਐਸਪੀ ਸਾਹਿਬ ਆਪਦੇ ਸਾਰੇ ਘਰਦਿਆਂ ਨਾਲ ਉਸ ਪਿੰਡ ਵਿੱਚ ਆ ਕੇ ਰਹਿਣ ਲੱਗੇ ਸੀ ਤੇ ਪਿੰਡ ਵਾਲਿਆਂ ਨੇ ਜਿਵੇਂ ਹੀ ਦੇਖਿਆ ਸੀ ਕਿ ਬਲਵਿੰਦਰ ਸਿੰਘ ਦਾ ਇੱਕ ਮੁੰਡਾ ਹੋਰ ਵੀ ਹੈ ਜੋ ਐਸਪੀ ਬਣ ਗਿਆ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਸੀ ਤੇ ਖੁਸ਼ੀ ਵੀ ਹੋਈ ਸੀ, ਕਿਉਂਕਿ ਬਲਵਿੰਦਰ ਸਿੰਘ ਸਭ ਨਾਲ ਹੱਸਦਾ ਜੁਲਦਾ ਮਿਲਦਾ ਜੁਲਦਾ ਸੀ, ਸਭ ਦਾ ਭਲਾ ਕਰਦਾ ਸੀ ਤੇ ਐਸਪੀ ਸਾਹਿਬ ਵੀ ਉਸੇ ਰਾਹ ਤੇ ਚੱਲ ਰਹੇ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜਿੱਦਾਂ ਅਸੀਂ ਕਰਾਂਗੇ, ਸਾਨੂੰ ਉੱਦਾਂ ਹੀ ਭੋਗਣਾ ਪਵੇਗਾ। ਜਿੱਦਾਂ ਦੇ ਅਸੀਂ ਬੀਜਾਂਗੇ, ਸਾਨੂੰ ਉਹੀ ਵੱਢਣਾ ਪਵੇਗਾ। ਤਾਂ ਦੋਸਤੋ, ਕਿਸੇ ਨਾਲ ਕੁਝ ਮਾੜਾ ਕਰਨ ਤੋਂ ਪਹਿਲਾਂ ਇਹ ਤੁਸੀਂ ਸੋਚ ਲਿਆ ਕਰੋ ਕਿ ਤੁਹਾਡੇ ਨਾਲ ਮਾੜਾ ਜ਼ਰੂਰ ਹੋਵੇਗਾ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।